ਕੋਝਾਇਆ ਮੇਰਾ ਬੰਦੇ ਨੂੰ ਪਤਾ ਨਹੀਂ ਕੀਏ ਨਾ ਨੇ ਹੁਣ ਤੋਂ ਲੈ ਕੇ ਕੱਲਾ ਵੀ ਨਾ ਨੇ ਸਾਡੇ ਨਾਲ ਮਾਰ ਕੋਟ ਮੇਰੇ ਬੱਚਿਆ ਨਾ ਮੇਰੇ ਬੰਦੇ ਨਾਲ ਮੇਰੇ ਹੱਥੀ ਤੱਕ ਪੈਸ ਹੁੰਦੀ ਹੈ ਅੱਜ 10 ਦਿਨ ਪਹਿਲਾਂ ਵੀ ਨਾ ਨੇ ਸਾਡੇ ਘਰ ਦਰਵਾਜ਼ੇ ਤੱਕ ਵੀ ਤੋੜਨ ਤੱਕ ਕੀਆ ਅਸੀਂ ਆਪਣੇ ਬੱਚਿਆਂ ਨੂੰ ਕਾਲੇ ਕਾਂਦੇ ਰੱਖਿਆ ਹੈ ਮੈਂ ਕਦੇ ਬਚਨ ਬਾਹਰ ਨਹੀਂ ਕਦੋਂ ਵੀ ਆਪਣਾ ਹੀ ਆਨੇ ਮੇਰੇ ਬੱਚਿਆ ਇਹਨਾਂ ਨੇ ਅੱਜ ਮੇਰੇ ਬੰਦੇ ਨੂੰ ਹੱਥ ਨਾਲੋਂ ਜ਼ਿਆਦਾ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ ਇਹਨਾਂ ਨੇ ਮੇਰੇ ਬੰਦੇ ਨੂੰ ਮਾਰ ਕੀ ਕੀਤੀ ਹੈਗੀ ਇਹਨਾਂ ਨੇ ਕਤਲ ਹੀ ਕਰਤਾ ਮੇਰੇ ਬੰਦੇ ਨਿਯਾਮ ਤੋਂ ਵੀ ਚਾਹ ਚਾਹੀਦਾ ਬਸ ਉਹ ਕੋਚ ਨਹੀਂ ਮੁਚਾਈ ਨਹੀਂ ਇਨਤਖਾਫ ਚਾਹੀਦਾ ਯਾਰ ਕੱਲ੍ਹ ਵੀ ਸਾਲ ਪਹਿਲਾ ਵੀ ਇਹਨਾਂ ਨੇ ਸਾਡੇ ਨਾਲ ਮਾਰਕੁੱਟ ਕੀਤੀ ਹੈ ਜਾਨ ਨੂੰ ਘਾਰ ਆ ਕੇ ਮਾਰਨ ਤੇ ਜਦੋਂ ਵੀ ਜਿੰਨੇ ਸਾਡੇ ਧਮਕੀਆਂ ਹੀ ਦਿੱਤੇ ਆਏ ਆ ਹੁਣ ਕਿਹਦੇ ਨੂੰ ਨਹੀਂ ਨਾ ਤੋਂ ਮੈਨੂੰ ਕੱਲ੍ਹ ਵੀ ਕੱਲ੍ਹ ਹੀ ਉਹਨਾਂ ਤੇ ਸਾਡਾ ਪਤਾ ਚੱਲਣ ਦਿਆ ਹੈਗਾ ਯਾਰ ਮੇਰਾ ਕੋਰਟ ਚ ਕੀ ਚੱਲਣੇ ਤਰੀਕਾ ਪੁੱਟ ਕੇ ਹੁੰਦੇ ਹੈਗੇ ਆ ਮੈਂ ਨਾ ਇਹ ਹਰ ਵਾਰੀ ਸਾਡੇ ਨਾਲ ਧੱਕਾ ਕਰਦੇ ਆ ਹਰ ਵਾਰੀ ਕਰਦੇ ਆ ਮੇਨ ਥੋੜੇ ਦਿਨ ਪਹਿਲਾਂ ਵੀ ਨਾਲੇ ਸਾਡੇ ਨਾਲ ਮਾਰ ਕੋਚ ਮੇਰੇ ਬੱਚਿਆਂ ਨਾਲ ਮੇਰੇ ਬੰਦੇ ਨਾਲ ਮੇਰੇ ਹੱਦੀ ਤੱਕ ਪੈ ਸਕਦੀ ਹੈ ਇਹ ਆਏ ਇਹ ਕੋਨੇ ਬਿਰਸਾ ਸਿੰਘ ਤੇ ਅਰਜਨ ਸਿੰਘ ਇਹ ਦੋਨਾਂ ਨੇ ਇੰਨੀ ਹੀ ਬਰਮਾਸੀ ਹੈ ਮੇਰੀ ਘਰ ਆ ਕੇ ਮੈਨੂੰ ਪੈਰੋਂ ਫਲਕ ਨਹੀਂ ਕਰਦੇ ਹੈਗੇ ਲੋਕ ਕਿਉਂ ਕਰਦੇ ਹੈ ਤਾਂ ਨਹੀਂ ਆ ਉਹਨਾਂ ਦਾ ਨਾਮ ਚੱਲਦਾ ਹੈਗਾ ਆ ਉਹਨਾਂ ਨੂੰ ਜ਼ਿਆਦਾ ਜਨੇ ਜਾਣਦੇ ਹੈਗੇ ਆ ਉਸ ਸਮਾਜੇ ਦਾ ਕਰਤੀ ਹੈਗੇ ਉਹ ਕਿਸੇ ਦਾ ੱਟਾ ਨਹੀਂ ਕਰਦੇ ਹੈਗੇ ਹੁਣ ਥੋੜੇ ਦਿਨ ਤਾਲਾ ਵੀ ਅੱਜ 10 ਦਿਨ ਪਹਿਲਾਂ ਵੀ ਇਹਨਾਂ ਨੇ ਸਾਡੇ ਘਰ ਦਰਵਾਜ਼ੇ ਤੱਕ ਵੀ ਤੋੜਨ ਤੱਕ ਗਏ ਆ ਮੈਂ ਆਪਣੇ ਬੱਚਿਆਂ ਨੂੰ ਲੁਕਾਲ ਕੇ ਰੱਖਿਆ ਹੈ ਮੇਰੇ ਬੱਚੇ ਬਾਹਰ ਨਹੀਂ ਨਿਕਲਦੇ 10 ਵੀ ਆਪਣੀਆਂ ਨੇ ਮੇਰੇ ਬੱਚਿਆਂ ਦੀਆਂ ਮੈਂ ਭਰੀ ਕਿ ਜਰਾ ਦੁਹੀ ਹੋਦੀ ਹੁਣ ਵੀ ਹੋਣਾ ਨੇ ਸਵੇਰੇ ਸਤ 8:00 ਵਜੇ ਉਹਨਾਂ ਨੇ ਮੈਨੂੰ ਡਿਊਟੀ ਦਾ ਛੱਡਿਆ ਹੋਗਾ ਮੈਂ ਐਮਐਸਏ ਤੇ ਜੋਬ ਕਰਦੀ ਆ ਮੈਂ ਪ੍ਰਾਈਵੇਟ ਜੋਬ ਆਟੀਆਂ ਚ ਮੈਂ ਜੋਬ ਕਰਦੀ ਆ ਇਹ ਵੀ ਅੱਜਾ ਤੱਕ ਉਹ ਯਾਰ ਤੇ ਜੋਬ ਕਰਦੇ ਆਗੇ ਨੇ ਇਹਨਾਂ ਨੇ ਮੈਨੂੰ 8:00 ਵਜੇ ਛੱਡਿਆ ਆ ਕਿ ਮੈਂ ਤਾਂ 8:30 ਦੇ ਵਿੱਚ ਵਿੱਚ ਇਹਨਾਂ ਨੇ ਸਰਨੇ ਨਾਕਾ ਲਾਇਆ ਹੁੰਦਾ ਆ ਇਹਨਾਂ ਨੇ ਉੱਥੇ ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਇਹਨਾਂ ਨੇ ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਕਤਲ ਹੀ ਕਰਤਾ ਮੇਰੇ ਬੰਦੇ ਨੂੰ ਇਹ ਹੋਰ ਵਾਰ ਜਿਹੜੇ ਬੜਾ ਜ਼ੋਰ ਚੱਲਿਆ ਸੀ ਸਿਰਫ ਉਹ ਜਿਹੜੇ ਬੜਾ ਕਿੰਨੇ ਬਜਾਇਆ ਕਿੰਨੇ ਨਹੀਂ ਬਜਾਇਆ ਮੇਰਾ ਬੰਦੇ ਨੂੰ ਪਤਾ ਨਹੀਂ ਕੀ ਇਹਨਾਂ ਨੇ ਕੀਤਾ ਦੱਸ ਦੋ ਮੈਂ ਤੁਹਾਨੂੰ ਜਵਾਬ ਹੋ ਗਿਆ ਇਹ ਤੋਂ ਜਵਾਬ ਹੋ ਗਿਆ ਇਹ ਉਹਨਾਂ ਨੇ ਬਾਹਰ ਪੇ ਜਿੱਤਾਇਆ ਮੈਨੂੰ ਕੀ ਮੰਤਰ ਦੇ ਪ੍ਰਸ਼ਾਸਨ ਦੇ ਮਾਮਾ ਅਕਲ ਤੋਂ ਮੰਗਰ ਕਰਦੀ ਹੈ ਇਹਨਾਂ ਨੂੰ ਕਾਰੋਬਾਰੀ ਸਾਰੇ ਬਸੋਇਆ ਵਾਧਾ ਵਾਧਾ ਦਿੱਤੀ ਜਾਇਆ ਨਾਲ ਉਹਨਾਂ ਨੇ ਪਰਮਾਸ਼ੀ ਹਰ ਵਾਰ ਕਿਲਾਈ ਦੀ ਪਠਾਨਕੋਟ ਦੇ ਵਿੱਚ ਜਾ ਕੇ ਜਿੱਤੇ ਮਰਦੀ ਪੁੱਛੋ ਇਹਨਾਂ ਦੇ ਪਰਚੇ ਥਾ ਥਾ ਦੇ ਚੱਲਣਗੇ ਹਰ ਜੰਗਦਾਰ ਤੇ ਫਿਰਸੇ ਨੇ ਉਹ ਹਰ ਵਾਰ ਸੰਗ ਲਈ ਤਾਂ ਕਿ ਨਹੀਂ ਜਨਮ ਨੂੰ ਮਾਰ ਦੇਣਾ ਯਾਰ ਮੇਰੇ ਕੋ ਵੀਡੀਓ ਵੀ ਐਕਚੁਅਲੀ ਪਈ ਹੋਈ ਹੈ ਮੈਂ ਵੀਡੀਓ ਵੀ ਦਿਖਾ ਦਿੰਦੀ ਹਾਂ ਤੁਹਾਨੂੰ ਤੇ ਵੀਡੀਓ ਕਹਿੰਦੇ ਮੈਂ ਵੀਡੀਓ ਸਬੂਤ ਇਹਨਾਂ ਬਟਾ ਕੇ ਤੁਹਾਡੇ ਬੱਚੇ ਦਾ ਕੱਕ ਵੀ ਨਹੀਂ ਹੈਗਾ ਤੁਹਾਡੇ ਬੱਚੇ ਕਿਉਂ ਮੇਰੇ ਬੱਚੇ ਦੀ ਹੈ ਕਿਤੇ ਇਹਨੇ ਬੱਚੇ ਬੋਲੇ ਆ ਮੈਂ ਆਪਣੇ ਬੱਚਾ ਲਗਾ ਲਗਾ ਗਿਆ ਨਾ ਰੇ ਨਹੀਂ ਕਿ ਜਵਾ ਮੇਰੇ ਬੱਚੇ ਬੰਦੇ ਨੇ ਮੇਰੇ ਹੱਥ ਮਾਰ ਮਾਰ ਹੀ ਦਿੱਤੇ ਇਹਨਾਂ ਨੇ ਮੇਰੇ ਬੰਦੇ ਨੂੰ ਮੈਨੂੰ ਨਿਆਂ ਮੈਨੂੰ ਇਨਸਾਫ ਚਾਹੀਦਾ ਬਾਸ ਮੂ ਕੋਚਲੇ ਵਿੱਚ ਟਾਈਮਿੰਗ ਇਨਸਾਫ ਚਾਹੀਦਾ ਯਾਰ ਮੈਂ ਤਾਂ ਆਜਾ ਚਲੋ ਹੱਥ ਜੋੜ ਕੇ ਗਿੰਦੀ ਕਰਦੀ ਆ ਮੈਨੂੰ ਸਾਹਿਬ ਦੋ ਇਹਨਾਂ ਨੂੰ ਸਾਹਿਬ ਦੋ ਮੈਨੂੰ ਇਹਨਾਂ ਨੂੰ ਸਾਹਿਬ ਦੋ ਆ ਸਿਵਲ ਹਸਪੀਟਲ ਦੀ ਐਮਰਜੈਂਸੀ ਚ ਸਵੇਰੇ ਸਵੇਰੇ ਕਰੀਬ 10:00 ਤੋਂ 10:30 ਦੇ ਵਿੱਚ ਇੱਕ ਲੜਾਈ ਚ ਕਿੱਡੇ ਦਾ ਕੇਸ ਆਇਆ ਹੈਗਾ ਯਾਰ ਜੀ ਉਹਦੀ ਜਿਹੜੇ ਹੱਥ ਨੂੰ ਤੇ ਬਾਹ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਹੈ ਤੇ ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਉਹਨੂੰ ਫਰਸਟ ایڈ ਦੇ ਕੇ ਸਾਡੇ ਆਰਥੋਡਿਸ਼ਨ ਨੇ ਦੇਖਿਆ ਹੈਗਾ ਪੇਸ਼ੈਂਟ ਉਹਨੂੰ ਫਰਸਟ ایڈ ਦੇ ਕੇ ਹਾਇਰ ਸੈਂਟਰ ਵਿੱਚ ਰੈਫਰ ਕਰ ਦਿੱਤਾ ਹੈ